ਓਵਰਸੀਜ਼ ਗਰਲਸ ਨਾਲ ਕੰਮ ਕਰਨ ਦਾ, most beautiful girls in industry, ਤੁਸੀਂ ਗੱਲ ਕੰਮ ਕਰ ਰਹੇ ਹੋ ਤੇ how would you feel about it?
ਜੀ। ਵਧੀਆ ਜੀ, ਹੁਣ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਵੀ ਜੀ ਇੰਗਲੈਂਡ ਅਮਰੀਕਾ ਹਮਾਰੀ ਪਕੜ ਮੇ ਹੈ। ਠੀਕ ਹੈ ਜੀ।
ਐਂਡ ਕੁਝ ਸਿਖਾਇਆ ਤੁਸੀਂ ਪੰਜਾਬੀ ਬਾਰੇ ਜਾਂ ਮਤਲਬ, ਕਿਉਂਕਿ ਮੈਂ ਸਮਝਦਾ ਕਿ ਕਰਿਸ਼ਮਾ ਦਾ ਫਸਟ ਐਕਸਪੀਰੀਅੰਸ ਹੈ ਪੰਜਾਬੀ,
ਦੇਖੋ ਜੀ, ਇਹਦੀ ਆਪਣੀ ਜਿਹੜੀ ਮੋਨਿਕਾ ਹੈ ਇਹ, ਹਾਂਜੀ, ਪੂੰ ਵੀ ਇਹਦੀ ਬੱਟੇ ਮਾਰ ਪੰਜਾਬੀ ਹੈ ਜੀ।
ਇਹਨਾਂ ਨੇ ਪਹਿਲੇ ਕਰ ਚੁੱਕੇ ਹੈ ਕੰਮ।
ਇਹਦੀ ਮਤਲਬ ਉਹ ਪੰਜਾਬੀ ਹੈ ਕਿਉਂਕਿ ਉੱਥੇ ਜਿਹੜੇ ਆਪਣੇ ਬਾਹਰ ਗ੍ਰੈਂਡ ਪੇਰੈਂਟਸ ਵਗੈਰਾ ਰਹਿੰਦੇ ਨੇ ਹਨਾ, ਉਹ ਉਹਨਾਂ ਦੀ ਬਹੁਤ ਠੇਠ ਪੰਜਾਬੀ ਹੁੰਦੀ ਹੈ ਹਨਾ। ਸੋ ਜਿਹੜੇ ਉੱਥੇ ਦਾਦੇ ਦਾਦੀਆਂ ਤੋਂ ਜਵਾਕ ਸਿੱਖਦੇ ਆ ਆਪਣੀ ਲੈਂਗੁਏਜ, ਉਹਨਾਂ ਦੀ ਬਹੁਤ ਠੇਠ ਹੁੰਦੀ ਆ, ਟਿਪੀਕਲ ਹੁੰਦੀ ਆ। ਸੋ ਮੈਨੂੰ ਤਾਂ ਕਈ ਵਾਰੀ ਐਂ ਲੱਗਦਾ ਹੁੰਦਾ ਵੀ ਕਈ ਅੱਖਰ ਇੱਦਾਂ ਦੇ ਬੋਲ ਜਾਂਦੀ ਆ ਵੀ ਮੈਂ ਵੀ ਆਪਦੀ ਲਾਈਫ 'ਚ ਕਾਫੀ ਦੇਰ ਤੋਂ ਨਹੀਂ ਬੋਲੇ ਹੈਗੇ। ਤੇ ਦੂਸਰਾ ਕਰਿਸ਼ਮਾ ਸੀਗੀ ਤੇ ਸਾਡਾ ਫਰਜ਼ ਬਣਦਾ ਸੀਗਾ, ਮੈਨੂੰ ਲੱਗਦਾ ਕਿ ਐਜ਼ ਅ ਟੀਮ ਮੈਂਬਰ, ਜਿਵੇਂ ਮਨਦੀਪ ਭਾਜੀ ਨੇ, ਡਾਇਰੈਕਟਰ ਨੇ ਜਾਂ ਕੋਈ, ਅਸੀਂ ਸਾਰਿਆਂ ਦਾ ਇੱਕ ਫਰਜ਼ ਬਣਦਾ ਕਿ ਸਾਡਾ ਆਰਟਿਸਟ ਸਕਰੀਨ ਦੇ ਉੱਤੇ ਬਿਲਕੁਲ ਪਰਫੈਕਟ ਲੱਗੇ ਹਨਾ। ਜੇ ਪੰਜਾਬੀ 'ਚ ਅਸੀਂ ਕੰਮ ਕਰਾਇਆ ਤਾਂ ਉਹ ਏ ਗ੍ਰੇਡ ਦਾ ਕੰਮ ਹੋਵੇ। ਕਿਤੇ ਬਾਹਰ ਜਾ ਕੇ ਲੋਕੀ ਜੇ ਇਹਨੂੰ ਇਹ ਗੱਲ ਕਹਿਣਗੇ ਕਿ ਇਹਦੀ ਪੰਜਾਬੀ ਨਹੀਂ ਸੀ ਠੀਕ ਜਾਂ ਇਹਨੇ ਠੀਕ ਨਹੀਂ ਕਰਿਆ, ਉਹ ਇਹਨੂੰ ਥੋੜ੍ਹਾ ਕਿਹਾ, ਉਹ ਤਾਂ ਸਾਨੂੰ ਕਿਹਾ, ਇੱਕ ਗੱਲ ਹੋ ਗਈ ਹਨਾ। ਸੋ ਸਾਡੀ ਇੱਜ਼ਤ ਦਾ ਮਸਲਾ ਸੀ ਮਹਾਰਾਜ, ਅਸੀਂ ਠੋਕ ਕੇ ਪੰਜਾਬੀ ਬੁਲਾਵਾਂਗੇ।